ਉਹਦੇ ਨਾਲ ਹੀ ਜੇ ਤੁਸੀਂ ਇੱਕ ਘਟਨਾ ਅੱਜ ਦੇ ਦਿਨ ਵੇਖੋਗੇ, ਇਨਸਾਫ ਕੀ ਹੁੰਦਾ। 2012 ਦੇ ਵਿੱਚ ਅਮਰੀਕਾ ਦਾ ਇੱਕ ਕਸਬਾ ਓਕ ਕ੍ਰੀਕ, ਓਕ ਕ੍ਰੀਕ ਦੇ ਗੁਰਦੁਆਰੇ ਦੇ ਵਿੱਚ ਕਿਸੇ ਨਸਲੀ ਗੋਰੇ ਨੇ ਵੜ ਕੇ, ਦੀਵਾਨ ਲੱਗਾ ਸੀ ਤੇ ਗੋਲੀਬਾਰੀ ਕਰ ਦਿੱਤੀ ਸੀ। ਬਰਾਕ ਓਬਾਮਾ ਰਾਸ਼ਟਰਪਤੀ ਸੀ, ਉਹਨੇ ਗੋਲੀਬਾਰੀ ਕੀਤੀ ਤੇ ਉਹ ਛੇ ਲੋਕ ਮਾਰੇ ਗਏ ਸੀ। ਸੰਗਤ ਵਿੱਚੋਂ ਬੀਬੀ ਵੀ ਸੀ ਤੇ ਸੱਜਣ ਪ੍ਰਧਾਨ ਵੀ ਗੁਰਦੁਆਰਾ ਸਾਹਿਬ ਦਾ, ਉਹ ਵੀ ਗੋਲੀ ਨਾਲ ਉਹਨਾਂ ਦੀ ਡੈਥ ਹੋ ਗਈ। ਛੇ ਮਾਰੇ ਗਏ, 25-26 ਤੋਂ ਵੱਧ ਜ਼ਖਮੀ ਹੋਏ। ਤੇ ਵੇਖੋ ਸਿੱਖਾਂ, ਇਹਨੂੰ ਹਮਦਰਦੀ ਕਹਿੰਦੇ ਤੇ ਇਨਸਾਫ ਕਹਿੰਦੇ ਆ। ਛੇ ਜਿਹੜੇ ਨੇ ਗੋਲੀ ਨਾਲ ਮਾਰੇ ਗਏ। 4 ਦਿਨ ਅਮਰੀਕਾ ਨੇ ਆਪਣੇ ਝੰਡੇ ਝੁਕਾ ਕੇ ਰੱਖੇ ਸੀ, 4 ਦਿਨ। ਤੇ 2000 ਦਾ ਨਾਲ ਤੁਸੀਂ ਸਿਸਟਮ ਪੜ੍ਹ ਲਿਓ, ਬਿਲ ਕਲਿੰਟਨ ਜਿੱਦਣ ਭਾਰਤ ਆਇਆ, ਛੱਤੀ ਸਿੰਘਪੁਰਾ 'ਚ ਕੀ ਹੋਇਆ ਤੇ ਉਹਦੇ ਬਦਲੇ ਕੀਤਾ ਕੀ ਗਿਆ, ਉਹਨੂੰ ਵੀ ਸਾਹਮਣੇ ਰੱਖ ਲੈਣਾ। ਇਹਨਾਂ ਚੀਜ਼ਾਂ ਨੂੰ ਕਿਤੇ ਕੰਪੇਅਰ ਕਰਕੇ ਅਸੀਂ ਕਈ ਵਾਰੀ ਕਹਿੰਦੇ ਨਾ ਪ੍ਰਵਾਸ ਹੁੰਦਾ ਕਿਉਂ ਆ, ਇਹਨਾਂ ਚੀਜ਼ਾਂ ਨੂੰ ਮਰਦੇ ਆ ਲੋਕ। ਵੀ ਆਹ ਕੁਝ 4 ਦਿਨ ਝੰਡੇ ਝੁਕਾ ਦੇਣੇ ਤੇ ਏਡੀ ਵੱਡੀ ਸੁਪਰ ਪਾਵਰ, ਬਰਾਕ ਓਬਾਮਾ ਆਪ ਪਹੁੰਚਿਆ ਉੱਥੇ, ਰਾਸ਼ਟਰਪਤੀ ਆਪ ਪਹੁੰਚਿਆ, ਜਾ ਕੇ ਹਮਦਰਦੀ ਕੀਤੀ ਵੀ ਮੈਂ ਤੁਹਾਡੇ ਨਾਲ ਖੜੋਤਾ ਹੋਇਆ। ਔਰ ਉਹ ਦੋਹਰੀ ਵਾਰੀ ਜਦੋਂ ਰਾਸ਼ਟਰਪਤੀ ਬਣਿਆ ਤੇ ਦਾਨਿਆਂ ਨੇ ਆਖਿਆ, ਇਹਨੇ 4 ਦਿਨ ਝੰਡੇ ਝੁਕਾਏ, ਮਾਲਕ ਨੇ ਇੱਕ ਵਾਰ ਇਹਦਾ ਝੰਡਾ ਫਿਰ ਬੁਲੰਦ ਕਰ ਦਿੱਤਾ। ਵੀ ਇਹਨੇ ਗੁਰੂ ਘਰ ਦੇ ਲਈ ਹਾ ਦਾ ਨਾਅਰਾ ਮਾਰਿਆ। ਲੇਕਿਨ ਇੱਕ ਪਾਸੇ ਘਰਾਂ ਚੋਂ ਕੱਢ ਕੇ ਗੋਲੀਆਂ ਮਾਰ ਕੇ ਭੁੰਨ ਦਿੱਤੇ ਜਾਂਦੇ, ਕੇਵਲ ਇਹ ਵਿਖਾਉਣ ਲਈ ਕਿ ਕਸ਼ਮੀਰ ਦੇ ਵਿੱਚ ਅੱਤਵਾਦ ਬਹੁਤ ਹੈ ਜੀ। ਇਹ ਚੀਜ਼ ਦਾ ਤੇ ਬਿਲ ਕਲਿੰਟਨ ਨੇ ਆਪਣੀ ਲਿਖਿਆ ਲਿਖਤ ਵਿੱਚ ਉਹ ਕਹਿੰਦਾ, ਮਾਲਕ ਮਿਹਰ ਕਰਦਾ ਕਿਤੇ ਮੈਂ ਭਾਰਤ ਨਾ ਜਾਂਦਾ ਤੇ ਸ਼ਾਇਦ ਉਹ ਲੋਕ ਕਤਲ ਨਾ ਕੀਤੇ ਜਾਂਦੇ। ਇਹ ਉਹਨੇ ਆਪ ਲਿਖਿਆ ਵੀ ਉਹ ਨਾ ਮਾਰੇ ਜਾਂਦੇ ਜੇ ਮੈਂ ਉੱਥੇ ਨਾ ਜਾਂਦਾ। ਤੋ ਇਹ ਇੱਕ ਇਨਸਾਫ ਸਾਡੇ ਸਾਹਮਣੇ ਇੱਕ ਪਾਸਾ ਹੋਏ, ਜੇ ਛੇ ਕਿਤੇ ਕੋਈ ਨਸਲੀ ਬੰਦਾ ਮਾਰਦਾ ਹੈ, ਉਹ ਜਾ ਕੇ ਉੱਥੇ ਆਪ ਰਾਸ਼ਟਰਪਤੀ ਪਹੁੰਚਦਾ ਹੈ, ਹਮਦਰਦੀ ਕਰਦਾ ਹੈ ਤੇ 4 ਦਿਨ ਸੋਗ ਦੇ ਵਿੱਚ ਝੰਡੇ ਝੁਕਾ ਦਿੱਤੇ ਜਾਂਦੇ ਵੀ ਅਸੀਂ ਇਸ ਗੱਲ ਤੇ ਬਹੁਤ ਆਪਣੇ ਵੱਲੋਂ ਜਿਹੜਾ ਆ ਉਹ ਨਮੋਸ਼ੀ ਜ਼ਾਹਰ ਕਰਦੇ ਹਾਂ, ਇਸ ਗੱਲ ਦਾ ਸੋਗ ਆ। ਤੇ ਦੂਸਰੇ ਪਾਸੇ ਤੁਸੀਂ ਵੇਖੋ, ਇੱਥੇ ਜਿਹੜਾ ਉਹ ਧੱਕੇ ਨਾਲ ਮੁਕਾਬਲੇ ਬਣਾ ਕੇ ਮਾਰ ਕੇ ਤੇ ਕੀ ਕੁਝ ਕਰਕੇ ਤੇ ਇਨਸਾਫ ਦੀ ਗੱਲ ਕਰੋ। ਸਿੱਖ ਦਾ ਕੰਮ ਹੋਵੇ ਤੇ ਮਹੀਨੇ 'ਚ, 2 ਮਹੀਨੇ, 4 ਮਹੀਨੇ ਟ੍ਰਾਇਲ ਚਲਾ ਕੇ ਤੇ ਫਾਂਸੀ ਵੀ ਟੰਗ ਦਿਓ। ਇੱਥੇ ਟਾਈਟਲਰ ਵਰਗੇ ਅਜੇ ਬੈਠੇ ਨੇ, 84 ਕਦੋਂ ਦਾ ਲੰਘ ਗਿਆ, ਅਜੇ ਉਹ ਕਹਿੰਦੇ ਫੈਸਲਾ ਕਰਾਂਗੇ ਵੀ ਇਹ ਦੋਸ਼ੀ ਹੈਗਾ ਕਿ ਨਹੀਂ ਹੈਗਾ। ਅਜੇ ਤੱਕ ਇਹ ਨਹੀਂ ਹੋ ਸਕਿਆ ਵੀ ਇਹਨੂੰ ਦੋਸ਼ੀ ਕਹਿਣਾ ਹੈ ਕਿ ਨਹੀਂ ਕਹਿਣਾ। ਇਹ ਇਨਸਾਫ ਦੀਆਂ ਕਹਾਣੀਆਂ ਨੇ, ਜਿਨ੍ਹਾਂ ਨੂੰ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਵੇਖਣ ਦਾ ਔਰ ਸੁਣਨ ਦਾ ਵੀ ਜਿਹੜਾ ਆ ਉਹ ਯਤਨ ਕਰਨਾ ਚਾਹੀਦਾ। ਗੁਰੂ।